ਬੀਤੇ ਕੱਲ ਅਬੋਹਰ ਵਿਖੇ ਉੱਗੇ ਵਪਾਰੀ ਨਿਊ ਵੇਅਰਵੈਲ ਦੇ ਸੰਚਾਲਕ ਸ਼੍ਰੀ ਸੰਜੇ ਵਰਮਾ ਜੀ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੀ ਗੂੰਜ ਅਬੋਹਰ ਤੋਂ ਲੈ ਕੇ ਪੰਜਾਬ ਅਤੇ ਪੰਜਾਬ ਤੋਂ ਪੂਰੇ ਦੇਸ਼ ਵਿੱਚ ਗੂੰਜੀ ਅਤੇ ਜਿਸ ਤੇ ਕੰਮ ਕਰਦੇ ਹੋਏ ਪੰਜਾਬ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਵਪਾਰੀ ਸੰਜੇ ਵਰਮਾ ਦੇ ਕਾਤਲਾਂ ਵਿੱਚੋਂ ਦੋ ਨੂੰ ਪਟਿਆਲਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਉੱਚ ਪੁਲਿਸ ਅਧਿਕਾਰੀਆਂ ਨੇ ਅਬੋਹਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਅਤੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਕਿਸ ਤਰ੍ਹਾਂ ਦੋ ਵਿਅਕਤੀ ਫੜੇ ਗਏ ਹਨ ਅਤੇ ਬਾਕੀਆਂ ਦੀ ਭਾਲ جاری ਹੈ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਤਫਤੀਸ਼ ਤੋਂ ਬਾਅਦ ਜੋ ਕੁਝ ਵੀ ਸਾਹਮਣੇ ਆਏਗਾ ਫਰੋਤੀ ਲਈ ਕੀਤੀ ਗਈ ਹੈ ਜਾਂ ਕੋਈ ਹੋਰ ਕਾਰਨ ਹੈ ਅਤੇ ਇਸ ਵਿੱਚ ਕੌਣ-ਕੌਣ ਸ਼ਾਮਲ ਹੈ ਕੌਣ ਮਾਸਟਰਮਾਈਂਡ ਹੈ ਕਿਸ ਦੇ ਕਹਿਣ ਤੇ ਇਹ ਦਿਨ ਦਿਹਾੜੇ ਕਾਂਡ ਕੀਤਾ ਗਿਆ ਹੈ ਇਹ ਜਲਦੀ ਖੁਲਾਸੇ ਕੀਤੇ ਜਾਣਗੇ ਅਤੇ ਕਿਹਾ ਕਿ ਬਾਕੀ ਪੰਜਾਬ ਦੇ ਸਾਰੀ ਜਨਤਾ ਪੰਜਾਬ ਪੁਲਿਸ ਦੇ ਹੱਥਾਂ ਵਿੱਚ ਹੈ ਇਸ ਹਾਦਸੇ ਦਾ ਕਿਸੇ ਨੂੰ ਕੋਈ ਵੀ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ ਇਸ ਮੌਕੇ ਬੋਲਦੇ ਹੋਏ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਹੋਰ ਕੀ ਕੀ ਖੁਲਾਸੇ ਕੀਤੇ ਸਭ ਕੁਝ ਜਾਣਨ ਲਈ ਸਾਡੇ ਨਾਲ ਬਨੇ ਰਹੋ ਅ ਕੱਲ ਅਬੋਹਰ ਵਿੱਚ ਇੱਕ ਬਹੁਤ ਦੁਖਦ ਘਟਨਾ ਵਾਪਰੀ ਜਦੋਂ ਕਿ ਇੱਥੇ ਦੇ ਇੱਕ ਬਹੁਤ ਉੱਗੇ ਬਿਜ਼ਨਸਮੈਨ ਸੰਜੇ ਬਰਮਾਤੀ ਦਾ ਅਕਤਲ ਕਰ ਦਿੱਤਾ ਗਿਆ ਔਰ ਇਸ ਇਨਸੀਡੈਂਟ ਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕਰਦਿਆ ਹੋਇਆ ਔਰ ਇੱਕ ਕਾਰਵਾਈ ਸ਼ੁਰੂ ਕੀਤੀ ਔਰ ਇਸ ਕਾਰਵਾਈ ਦੇ ਦੌਰਾਨ ਸਾਡੇ ਜਿੰਨੇ ਵੀ ਪੰਜਾਬ ਪੁਲਿਸ ਦੇ ਵਿੰਗਸ ਹੈਗੇ ਆ ਉਹ ਸਾਰਿਆਂ ਨੇ ਸਾਂਝੀ ਇੱਕ ਕਾਰਵਾਈ ਕੀਤੀ ਸਾਰਿਆਂ ਨੇ ਰਲ ਕੇ ਔਰ ਐਜ਼ ਅ ਟੀਮ ਅਸੀਂ ਇਹ ਕਾਰਵਾਈ ਰਾਤ ਕੱਲ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਫਾਜ਼ਲਕਾ ਪੁਲਿਸ ਨੂੰ ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਔਰ ਜਿਹੜੇ ਦੋ ਬੰਦੇ ਇਸ ਘਟਨਾ ਦੇ ਵਿੱਚ ਸ਼ਾਮਿਲ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਅਗੇ ਦੀ ਤਫਤੀਸ਼ ਜਾਰੀ ਹੈ ਔਰ ਅਗੇ ਜੋ ਵੀ ਜਿਹੜੇ ਜਿਹੜੇ ਬੰਦੇ ਗ੍ਰਿਫਤਾਰ ਹੋਏ ਸੀ ਉਹਨਾਂ ਦਾ ਕੀ ਨਾਮ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਹੈ ਤਾਂ ਜਿਹੜੇ ਬੰਦੇ ਗ੍ਰਿਫਤਾਰ ਹੋਏ ਆ ਇੱਕ ਤਾਂ ਹੈ ਜੀਸਰ ਹਾਂ ਯਸ ਯਸ ਇਹ ਆ ਰਾਮਰਤਨ ਨਹੀਂ ਇਹਹੀ ਇਹਹੀ ਹੈ ਇੱਕ ਰਾਮਰਤਨ son of ਰਮੇਸ਼ ਕੁਮਾਰ ਰੈਜ਼ੀਡੈਂਟ ਆਫ ਪਟਿਆਲਾ ਔਰ ਦੂਸਰਾ ਹੈ ਜਸਪ੍ਰੀਤ ਸਿੰਘ son of ਹਰਜੀਤ ਸਿੰਘ ਰੈਜ਼ੀਡੈਂਟ ਆਫ ਮਰਦਨਪੁਰ ਸਰਨ ਅਦਾ ਕੀ ਰੋਲ ਸੀਗਾ ਇਹ ਮਰ ਗੋਲੀਆਂ ਚਲਾਨ ਸੀ ਜਾਂ ਕੋਈ ਹੋਰ ਸੀ ਸੀ ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣ ਗਿਆ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ ਜਦੋਂ ਇਸ ਦਾ ਹੋਰ ਖੁਲਾਸਾ ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਮ ਮਿਲੇਗੀ ਅਸੀਂ ਤੁਹਾਡੇ ਨਾਲ ਸਾਂਝ ਕਰਾਂਗੇ ਇਹ ਬੰਦੇ ਉੱਪਰ ਬੱਚਾ ਦਾ ਸੀ ਕਿਤਾ ਗਿਆ ਸ਼ਕਤੀ ਨਾਲ ਮੈਂ ਦੱਸ ਰਿਹਾ ਅਜੇ ਜਦੋਂ ਤੱਕ ਸਾਰੇ بڑے ਨਹੀਂ ਜਾਂਦੇ ਉਦੋਂ ਤੱਕ ਅਸੀਂ ਥੋੜਾ ਜਿਹਾ ਰੈਸਟ੍ਰੈਂਟ ਰੱਖ ਰਹੇ ਹਾਂ ਕਿ ਅਸੀਂ ਤੁਹਾਨੂੰ ਗੱਲਾਂ ਡਾਇਵਰਜ ਨਹੀਂ ਕਰਦੇ ਬਿਕੋਜ਼ ਇਹ ਅਜੇ ਸਾਰਾ ਮੈਂ ਤੁਹਾਨੂੰ ਸਿਰਫ ਬੰਦਿਆਂ ਦੇ ਨਾਂ ਦੱਸਦੇ ਹਾਂ ਬਾਕੀ ਕਿਸ ਤਰ੍ਹਾਂ ਹੋਇਆ ਕੀ ਗੱਲ ਬਣੀ ਇਹ ਸਾਰੀ ਚੀਜ਼ਾਂ ਅਸੀਂ ਛੇਤੀ ਤੁਹਾਡੇ ਸਾਹਮਣੇ ਸਰ ਇਹ ਕਲੀਅਰਤਾ ਕਰ ਦਿਓ ਵੀ ਫਰੋਤੀ ਨੂੰ ਲੈ ਕੇ ਸੀ ਜਾਂ ਕੀ ਸੀ ਇਹ ਵੀ ਐਂਗਲ ਅਸੀਂ ਸਾਰੇ ਐਂਗਲਸ ਦੇਖ ਰਹੇ ਹਾਂ ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਨਾਂ ਨੂੰ ਆਇਆ ਨਹੀਂ ਮਿਲਿਆ ਮੈਂ ਜਦੋਂ ਰੋਹ ਰਹਾ ਆ ਇਹਦੇ ਬਾਅਦ ਮੈਂ ਜਗ੍ਹਾ ਦੀ ਜਿੱਥੇ ਸੀਨ ਆਫ ਅਕਰੈਂਸੀ ਉਹਦਾ ਲਾਜਾ ਕੀਤਾ ਉਸਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਏ ਸਾਰੇ ਅਫਸਰਾਂ ਨਾਲ ਇੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ ਐਸਐਸਪੀ ਫਾਜ਼ਲਕਾ ਔਰ ਮੇਰੇ ਨਾਲ ਨੇ ਡੀਆਈਜੀ ਏਜੀਟੀਐਸ ਚੌਹਨ ਸਾਹਿਬ ਇਹ ਸਾਰੇ ਰਲਕੇ ਔਰ ਜਿਹੜੀ ਸਾਡੀ ਹੋਰ ਵੀ ਏਜੰਸੀਜ਼ ਹੈ ਸਾਰੇ ਰਲਕੇ ਸਾਡਾ ਇੱਕ પ્રયਤਨ ਹੈ ਕਿ ਅਸੀਂ ਬਹੁਤ ਛੇਤੀ ਤੁਹਾਨੂੰ ਇਹ ਸਾਰਾ ਸਾਰੀ ਕਹਾਣੀ ਕਲੀਅਰ ਕਰਕੇ ਤੁਹਾਡੇ ਅੱਗੇ ਰੱਖਾਂ ਸਰ ਕਿੰਨੇ ਲੋਕ ਇਨਵੋਲਵ ਕਿੰਨੇ ਲੋਕ ਸੀ ਜੀ ਮੈਂ ਮੈਂ ਦੱਸਿਆ ਨਾ ਇਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਇਸ ਕਰਕੇ ਅਸੀਂ ਅਜੇ ਜਿਆਦਾ ਡਾਈਵਰਜ ਕਰਨਾ ਠੀਕ ਨਹੀਂ ਹੈ ਅਸੀਂ ਛੇਤੀ ਦੱਸਾਂਗੇ ਇੱਕ ਜਿਹੜਾ ਮੁੰਡੇ ਦਾ ਨਾਮ ਨਈਵਦੀ ਦਾ ਮੁੰਡਾ ਹੈ ਸ਼ਕਤੀ ਪੁੱਤਰ ਨਾਮਜੋਤ ਗਿੱਤੜ ਜੀ ਨਾਮਜੋਤ ਗਿੱਤੜ ਜੀ ਇਹਦਾ ਕੀ ਰੋਲ ਹੈ ਜੀ ਇਸ ਕੇਸਿੰਗ ਬਾਰੇ ਤੁਹਾਨੂੰ ਅਸੀਂ ਸਾਰੇ ਰੋਲ ਕਦੋਂ ਆਏ ਕਿੱਥੇ ਕੌਨਸਪੀਰੇਸੀ ਹੈਚ ਹੋਈ ਕਿਸ ਤਰ੍ਹਾਂ ਹੋਇਆ ਇਹ ਸਾਰੀ ਅਸੀਂ ਗੱਲਾਂ ਤੁਹਾਨੂੰ ਦੱਸਾਂਗੇ ਥੋੜਾ ਜਿਹਾ ਸਰ ਇਹ ਤਾਂ ਜਿਹੜਾ ਤੁਸੀਂ ਕੀਤਾ ਜੀ ਇਹ ਪੁਲਿਸ ਦੀ ਮੋਰਲ ਡਿਊਟੀ ਹੈ ਜੋ ਤੁਸੀਂ ਇਹਨੂੰ ਟ੍ਰੇਸ ਕੀਤਾ ਜੀ ਇਹੀ ਪੁਲਿਸ ਦਾ ਜਿਹੜਾ ਫਰਸਟ ਕਰਤੱਵ ਹੈ ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਚੱਲ ਰਹੀ ਹੈ ਲਗਾਤਾਰ ਇਨਸੀਡੈਂਟਸ ਹੋ ਰਹੀਆਂ ਆਖਿਰਕਾਰ ਪੰਜਾਬ ਪੁਲਿਸ ਇਹਨੂੰ ਕੰਟਰੋਲ ਕਰਨ 'ਚ ਕਾਮਯਾਬ ਕਿਉਂ ਨਹੀਂ ਹੋ پا ਰਹੀ ਇਹ ਜੋ ਮਾਹੌਲ ਪਹਿਲਾਂ ਯੂਪੀ ਬਿਹਾਰ ਸੀ ਜੀ ਹੁਣ ਇੱਧਰ ਹੋ ਗਿਆ ਜੀ ਸਾਡੇ ਇਸ ਇਲਾਕੇ ਬਹੁਤ ਕੂਲ ਏਰੀਆ ਸੀਗਾ ਇੱਧਰ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ ਪੁਲਿਸ ਲਈ ਬਹੁਤ ਵੱਡਾ ਚੈਲੰਜ ਹੈ ਜੀ ਇਹਦੇ ਬਾਰੇ ਕੀ ਕਹੋ ਪੰਜਾਬ ਪੁਲਿਸ ਇੱਕ ਬਹੁਤ ਸક્ષਮ ਪੁਲਿਸ ਫੋਰਸ ਹੈ ਜਿਸਨੇ ਅਤਵਾਦ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਭਾਵੇਂ ਸਾਡੇ ਡਰੱਗਸ ਦੇ ਖਿਲਾਫ ਲੜਾਈ ਹੋਵੇ ਭਾਵੇਂ ਗੈਂਗਸਟਰਸ ਦੇ ਖਿਲਾਫ ਲੜਾਈ ਹੋਵੇ ਇਹ ਲਗਾਤਾਰ ਚੱਲ ਰਹੀ ਹੈ ਜਿੰਨੇ ਇਨਸੀਡੈਂਟਸ ਦਾ ਤੁਸੀਂ ਹਵਾਲਾ ਦੇ ਰਹੇ ਹੋ ਅੱਜ ਤੱਕ ਇਤਿਹਾਸ ਗਵਾਹ ਹੈ ਕਦੇ ਇਦਾਂ ਨਹੀਂ ਹੋਇਆ ਕਿ 90% ਤੋਂ ਉੱਤੇ ਸਾਡੇ ਇਨਸੀਡੈਂਟਸ ਇਮੀਡੀਏਟਲੀ ਅਸੀਂ ਟ੍ਰੇਸ ਕਰਦੇ ਆ 90 ਦੇ ਕਰੀਬ ਸਾਡੇ ਗੈਂਗਸਟਰਸ ਫੜੇ ਜਾ ਚੁੱਕੇ ਆ ਔਰ ਇੰਨਾਂ ਦੇ ਨਾਲ ਹੀ ਅਸੀਂ ਇਹਨਾਂ ਨੂੰ 90 ਦੇ ਕਰੀਬ ਗੈਂਗਸਟਰਸ ਨੂੰ ਪਿਛਲੇ 6 ਮਹੀਨਿਆਂ ਚ ਅਸੀਂ ਕੀਤਾ ਸੱਤ ਬੰਦੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਆ ਗੈਂਗਸਟਰਸ ਸੋ ਇਹ ਲਗਾਤਾਰ ਪੰਜਾਬ ਪੁਲਿਸ ਦੀ ਇਹ ਮਹਿੰਮ ਜਾਰੀ ਹੈ ਔਰ ਜਿਹੜਾ ਇਹ ਬਾਹਰ ਬੈਠੇ ਲੋਕ ਪੰਜਾਬ ਦੇ ਵਿੱਚ ਖਰਾਬੀਆਂ ਪੈਦਾ ਕਰ ਰਹੇ ਨੇ ਉਹਨਾਂ ਦੇ ਫੁੱਟ ਸੋਲਜਰਸ ਉਹਨਾਂ ਦੇ ਜਿਹੜੇ ਕੰਟੈਕਟਸ ਨੇ ਸਾਡੀ ਲਗਾਤਾਰੇ ਨਜ਼ਰ ਹੈ ਔਰ ਪੰਜਾਬ ਦਾ ਮਾਹੌਲ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਕੀਤਾ ਜਾਵੇ ਸਰ ਵਪਾਰੀ ਕਿਵੇਂ ਸੁਰੱਖਿਅਤ ਸਮਝਾ ਦੇ ਆਪ ਨੂੰ ਵਪਾਰੀ ਬਹੁਤ ਡਰੇ ਹੋਏ ਨੇ ਅਬੋਰ ਦੇ ਖਾਸ ਤੌਰ ਤੇ ਜੀ ਨਹੀਂ ਮੈਂ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਵੱਡੇ ਤੋਂ ਵੱਡਾ ਚੈਲੰਜ ਫੇਸ ਕਰਨ ਦੇ ਵਿੱਚ ਸਕਸ਼ਮ ਹੈ ਔਰ ਸਿਰਫ ਇਹੀ ਕੇਸ ਨਹੀਂ ਅਸੀਂ ਜਿੰਨੇ ਸਾਡੇ ਪੁਰਾਣੇ ਕੇਸਸ ਹੈ ਲਗਭਗ ਅਸੀਂ ਸਾਰੇ ਟ੍ਰੇਸ ਕਰ ਚੁੱਕੇ ਹਾਂ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਹੋ ਜਿਨ੍ਹਾਂ ਦੇ ਪ੍ਰੀਵੈਂਟਿਵ ਮੈਜਰਸ ਆਰ ਬੀਂਗ ਟੇਕਨ ਜਿਨ੍ਹਾਂ ਦਾ ਬ੍ਰਦਰ ਮਰਿਆ ਜੀ ਉਹਨਾਂ ਦਾ ਬਲੇਮ ਹੈ ਕਿ ਸਿਸਟਮ ਜਿਹੜਾ ਹੈ ਜੇਲ੍ਹ ਦੇ ਵਿੱਚ ਬੈਠ ਕੇ ਇਹਨਾਂ ਨੂੰ ਪਨਾਹ ਦਿੰਦਾ ਏਸੀ ਵਜ੍ਹਾ ਨਾਲ ਇਹ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਜੀ ਇਹ ਚੈਲੰਜ ਉਹਨਾਂ ਨੇ ਵਾਰ-ਵਾਰ ਲਗਾਤਾਰ ਰਿਪੀਟ ਇਹੀ ਗੱਲ ਕਰ ਰਹੇ ਹੈ ਕਿ ਜੇ ਸਿਸਟਮ ਹੀ ਠੀਕ ਹੋਵੇ ਕਿ ਇਹ ਇਹਨਾਂ ਨੂੰ ਪਨਾਹ ਨਾ ਮਿਲੇ ਤਾਂ ਸਾਡੇ ਨਾਲ ਇਹ ਚੀਜ਼ਾਂ ਹੀ ਨਾ ਹੋਣ ਦੇਖੋ ਜਿਹੜਾ ਜੇਲ੍ਹ ਹੈ ਉਹ ਇੱਕ ਵੱਖਰਾ ਡਿਪਾਰਟਮੈਂਟ ਹੈ ਬਟ ਵੀ ਆਰ ਸੀਜ਼ਡ ਆਫ ਦਾ ਮੈਟਰ ਔਰ ਬਹੁਤ ਸਾਰੇ ਇਹੋ ਜਿਹੇ ਕਦਮ ਚੱਕੇ ਜਾ ਰਹੇ ਨੇ ਜਿਸ ਦੇ ਵਿੱਚੋਂ ਜੇਲ੍ਹ ਦੇ ਬੈਠੇ ਲੋਕਾਂ ਦਾ ਸੰਪਰਕ ਬਾਹਰ ਵਾਲੇ ਲੋਕਾਂ ਨਾਲ ਨਾ ਹੋ ਸਕੇ ਔਰ ਇਹਦੇ ਵਿੱਚ ਕਈ ਜਗ੍ਹਾ ਸਾਨੂੰ ਸਫਲਤਾ ਮਿਲੀ ਹੈ ਕਈ ਜਗ੍ਹਾ ਕੰਮ ਚੱਲ ਰਿਹਾ ਹੈ ਸਰ ਜੀ ਸਰ ਇਸ ਕੇ ਸਿੱਧਾ ਕਾਰਨ ਕਿ ਇਸ ਦੇ ਨਾਲ ਜਿਹੜੇ ਕਾਂਗਰਸ ਨੇ ਚੇਕਾ ਲਈਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ ਤੁਸੀਂ ਕਹਿੰਦੇ ਹੋ ਕਿ ਬਹੁਤ ਵਧੀਆ ਹੈਗੀ ਆ ਅਖਿਰ ਉਹਨਾਂ ਉਹਦੇ ਸਵਾਲ ਕਿਉਂ ਖੜੇ ਕਰਦੀ ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਦੱਸ ਰਿਹਾ ਕਿ ਲਾਅ ਐਂਡ ਆਰਡਰ ਦੀ ਜਿੰਨੀ ਵੀ ਕ੍ਰਾਈਮ ਹੋਇਆ ਇਹ ਸਾਡੀ ਬਾਰਡਰ ਸਟੇਟ ਹੈ ਸਾਡੀ ਆਪਣੀ ਪ੍ਰੋਬਲਮਸ ਹੈ ਪਾਵੇਂ ਡਰੱਗਸ ਹੋਣ ਪਾਵੇਂ ਨਾਰਕੋ ਟਰੇਰਿਜ਼ਮ ਦਾ ਐਂਗਲ ਹੋਵੇ ਪਾਵੇਂ ਇੱਥੇ ਗੈਂਗਸਟਰਿਜ਼ਮ ਹੋਵੇ ਇਹ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦਾ ਲੇਕਿਨ ਉਹ ਕੰਟਰੋਲ ਕਰਨ ਦੀ ਮੈਂ ਸਿਰਫ ਇਹ ਗੱਲ ਤੁਹਾਨੂੰ ਦੱਸ ਰਿਹਾ ਜਿੰਨੇ ਵੀ ਭਾਵੇਂ ਬਾਰਡਰ ਰੇਂਜ ਦੇ ਵਿੱਚ ਬਾਰਡਰ ਏਰੀਆਜ਼ ਦੇ ਵਿੱਚ ਹੈਂ ਗ੍ਰੇਨੇਡਸ ਅਟੈਕ ਹੋਏ ਜਿੰਨੇ ਮਰਡਰਸ ਹੋਏ ਆਲ ਹੈਵ ਬੀਨ ਟ੍ਰੈਸਡ ਐਂਡ ਜ਼ਿਆਦਾਤਰ ਕੇਸਸ ਦੇ ਵਿੱਚ ਸਾਡੇ ਮੁਲਜ਼ਮ ਅਰੈਸਟ ਹੋ ਚੁੱਕੇ ਨੇ ਔਰ ਪ੍ਰੀਵੈਂਟਿਵ ਐਕਸ਼ਨ ਜੋ ਲਗ ਜੋ ਅਸੀਂ ਲੈ ਰਹੇ ਆ ਉਹ ਸ਼ਾਇਦ ਲੋਕਾਂ ਦੇ ਉਹਨੇ ਹੋ ਜਾਂਦਾ ਜਿਹੜਾ ਕੋਈ ਕ੍ਰਾਈਮ ਹੁੰਦਾ ਹੈ ਉਹ ਸਾਡੇ ਸਾਹਮਣੇ ਆ ਜਾਂਦਾ ਜਿਹੜੀ ਨੋਜਨਗ ਦਾ ਪਤਾ ਲੱਗਿਆ ਜੀ ਕਿਸ ਕਿਸ ਗਰੋਹ ਦੇ ਨਾਲ ਜਿਹੜਾ ਇੱਕ ਕਨੈਕਸ਼ਨ ਹੈ ਇਹਦੇ ਇਨਵੈਸਟੀਗੇਸ਼ਨ ਦੇ ਬਾਰੇ ਸਾਰੇ ਖੁਲਾਸੇ ਅਸੀਂ ਥੋੜੀ ਦੇਰ ਬਾਅਦ ਤਾਂ ਨੂੰ ਜਦੋਂ ਇਹ ਕਲੀਅਰ ਹੋ ਜਾਂਦਾ ਸਾਰੀ ਕਹਾਣੀ ਤੁਹਾਡੇ ਸਾਹਮਣੇ ਰਹੀ ਸਭ ਕੁਝ ਇਸ ਤਰ੍ਹਾਂ ਨਹੀਂ ਹੋ ਰਿਹਾ ਕਿ ਜਿਵੇਂ ਇੱਕਲੀ ਡਰੱਗ ਮੁਹਿੰਮ ਨੂੰ ਹੀ ਲੈ ਕੇ ਪੁਲਿਸ ਕੰਮ ਕਰ ਰਹੀ ਹੈ ਪੁਲਿਸ ਦੀ ਬੜੀ ਵਾਰੀ ਪੁਲਿਸ ਦੇ ਜਿਹੜੇ ਨੀਚੇ ਲੈਵਲ ਤੇ ਵੀ ਗੱਲ ਕਰਦੇ ਆ ਉਹ ਲੋਕਾਂ ਨੇ ਸਾਡੇ ਕੋਲ ਇੱਕੋ ਹੀ ਕੰਮ ਹੈ ਬੰਦਾ ਨਸ਼ਾ ਕਰ ਰਿਹਾ ਉਹਨੂੰ ਛਡਾਓ ਉਹਨੂੰ ਬਚਾਓ ਉਹਨੂੰ ਘਰੋ ਇੱਕ ਨਫਰੀ ਕਮੀ ਆ ਪੰਜਾਬ ਪੁਲਿਸ ਕੋਲ ਦੂਜਾ ਗੈਂਗਸਟਰ ਕਿਤੇ ਇਹਨਾਂ ਚੀਜ਼ਾਂ ਦਾ ਬੈਨੀਫਿਟ ਤਾਂ ਨਹੀਂ ਲੈ ਰਹੇ ਕਿ ਪੁਲਿਸ ਦਾ ਧਿਆਨ ਹੀ ਡਾਇਵਰਟ ਹੈ ਜੀ ਸਿਰਫ ਇੱਕੋ ਚੀਜ਼ ਤੇ ਹੈ ਕਿ ਨਸ਼ਾ ਛਡਾਓ ਤੇ ਸਿਹਤ ਕੇਂਦਰਾਂ ਚ ਪੁਲਿਸ ਵਰਤੀ ਕਰਾ ਰਹੀ ਹੈ देखो मैं सिर्फ इन्नी ਦਸਾਂਗਾ ਕਿ ਇਹ ਜਿਹੜਾ ਜਿਹੜਾ ਡਰੱਗਸ ਹੈ ਔਰ ਕ੍ਰਾਈਮ ਹੈ ਇਹਦਾ ਇੱਕ ਬਹੁਤ ਨੇੜਲਾ ਰਿਸ਼ਤਾ ਹੈ ਔਰ ਇਹ ਕਹਿਣਾ ਗਲਤ ਹੈ ਕਿ ਪੰਜਾਬ ਪੁਲਿਸ ਸਿਰਫ ਡਰੱਗਸ ਦੇ ਮਗਰ ਲੱਗੀ ਹੈ ਡਰੱਗਸ ਸਾਡੀ ਇੱਕ ਡਰਾਈਵ ਚੱਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਦੀ ਔਰ ਉਸ ਦੇ ਨਾਲ ਨਾਲ ਸਾਡੇ ਗੈਂਗਸਟਰ ਸਾਡੇ ਸਟਰੀਟ ਕ੍ਰਾਈਮ ਸਾਡੇ ਇਨਵੈਸਟੀਗੇਸ਼ਨ ਸਾਰਿਆਂ ਤੇ ਉੱਤੇ ਸਾਡੀ ਬਰਾਬਰ ਦੀ ਪਹਿਲ ਹੈ ਸਰ ਜੀ एबीएनयू चैनल देखने वाले सभी दर्शकों से हम अपील करते हैं कि एबीएनयू चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत